ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਆਉਣ ਵਾਲੇ ਕੁਝ ਕੁ ਦਿਨਾਂ ਦੇ ਆਪਣੇ ਕਿਸਾਨ ਵੀਰਾਂ ਨੇ ਹੁਣ ਆਪਣੇ ਪੱਤਾ ਲਪੇਟ ਗੋਭ ਦੀ ਸੁੰਡੀ ਦੀਆਂ ਸਪਰੇਹਾਂ ਸ਼ੁਰੂ ਕਰ ਦੇਣੀਆਂ ਨੇ। ਜਿਹੜਾ ਇਹ ਆਪਣਾ ਦੋ ਅਟੈਕ ਆਉਂਦੇ ਨੇ ਆਪਣੇ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦਾ, ਇਹ ਆਪਣਾ ਇੱਕ ਪਹਿਲਾ ਅਟੈਕ ਆਉਂਦਾ ਤੀਹ ਪੈਂਤੀ ਦਿਨ ਤੇ, ਜਿਹਦੇ ਵਿੱਚ ਆਪਾਂ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਕੁਝ ਕੁ ਆਪਣੇ ਕਿਸਾਨ ਵੀਰ ਇੱਥੇ ਵੀ ਆਪਣੇ ਪਲਾਨ, ਰੀਜੈਂਟ, ਫਰਟੇਰਾ ਵਗੈਰਾ ਜਾਂ ਦਾਣੇਦਾਰ ਜ਼ਹਿਰਾਂ ਜਾਂ ਸਪਰੇਹਾਂ ਕਰਨ ਲੱਗ ਪੈਂਦੇ ਨੇ। ਬਾਕੀ ਉਸ ਆਪਣੇ ਅਟੈਕ ਦਾ ਕੋਈ ਵੀ ਆਪਾਂ ਨੂੰ ਆਪਣਾ ਨੁਕਸਾਨ ਨਹੀਂ ਗਾ। ਆਪਾਂ ਪਹਿਲਾਂ ਵੀ ਇਸ ਬਾਰੇ ਵੀਡੀਓ ਪਾ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੂਜੇ ਅਟੈਕ ਬਾਰੇ, ਜਿਹੜਾ ਆਪਣਾ ਇਹ ਨਿਸਾਰੇ ਤੋਂ ਪਹਿਲਾਂ ਆਉਂਦਾ, ਜਿਹਦੀ ਆਪਾਂ ਰੋਕਥਾਮ ਕਰਨੀ ਚਾਹੀਦੀ ਹੈ ਤੇ ਉਹਨਾਂ ਵਾਸਤੇ ਆਪਾਂ ਨੂੰ ਕਿਹੜੀਆਂ ਅੱਜ ਪੰਜ ਤੋਂ ਸੱਤ ਜਿਹੜੀਆਂ ਆਪਾਂ ਨੂੰ ਵਧੀਆ ਸਪਰੇਹਾਂ, ਜਿਨ੍ਹਾਂ ਦਾ ਬਹੁਤ ਵਧੀਆ ਅਸਰ ਹੈ ਆਪਾਂ ਨੂੰ ਸਸਤੇ ਰੇਟਾਂ ਦੇ ਵਿੱਚ ਤੇ ਜਿਨ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਤੇ ਜਿਨ੍ਹਾਂ ਦਾ ਕੁਝ ਆਪਣੇ ਲੰਮੇ ਦਿਨਾਂ ਤੱਕ, ਯਾਨੀ ਕਿ ਵੀਹ ਤੋਂ ਪੱਚੀ ਦਿਨਾਂ ਤੱਕ ਅਸਰ ਰਹਿੰਦਾ ਹੈ, ਉਹ ਸਪਰੇਹਾਂ ਦੀ ਅੱਜ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਜਿਹੜਾ ਆਪਣਾ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦਾ ਅਟੈਕ ਸ਼ੁਰੂ ਕਿਵੇਂ ਹੁੰਦਾ, ਥੋੜ੍ਹੀ ਕੁ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਜਿਹੜੇ ਤੁਸੀਂ ਆਹ ਦੋ ਭਮੱਕੜ ਦੇਖ ਰਹੇ ਹੋ, ਦੋ ਤਿਤਲੀਆਂ ਦੇਖ ਰਹੇ ਹੋ, ਇੱਕ ਇਹਨਾਂ ਦੇ ਵਿੱਚੋਂ ਪੱਤਾ ਲਪੇਟ ਦਾ, ਇੱਕ ਇਹਨਾਂ ਦੇ ਵਿੱਚੋਂ ਹੈਗਾ ਗੋਭ ਦੀ ਸੁੰਡੀ ਦਾ। ਤੇ ਜਦੋਂ ਕਿਸਾਨ ਵੀਰੋ ਆਪਣੇ ਇਹ ਆਪਣੇ ਖੇਤਾਂ ਦੇ ਵਿੱਚ ਇਹਨਾਂ ਦੀ ਸੰਖਿਆ ਯਾਨੀ ਕਿ ਜ਼ਿਆਦਾ ਮਾਤਰਾ ਵਿੱਚ ਆਪਾਂ ਨੂੰ ਜ਼ਿਆਦਾ ਸੰਖਿਆ ਵਿੱਚ ਦਿਸਣ ਲੱਗ ਪੈਣ, ਕਿਉਂਕਿ ਪੰਜਾਹ ਦਿਨਾਂ ਤੋਂ ਬਾਅਦ ਆਪਣੇ ਖੇਤਾਂ ਦੇ ਵਿੱਚ ਦਿਖਣਾ ਸ਼ੁਰੂ ਹੋ ਜਾਂਦੇ ਨੇ। ਪਹਿਲਾਂ ਥੋੜ੍ਹੀ ਮਾਤਰਾ 'ਚ ਹੁੰਦੇ, ਜਦੋਂ ਆਪਣੀ ਜ਼ਿਆਦਾ ਸੰਖਿਆ ਦੇ ਵਿੱਚ ਇਹ ਆਪਣੇ ਖੇਤਾਂ 'ਚ ਦਿਸਣ ਲੱਗ ਪੈਂਦੇ ਨੇ, ਉਸ ਤੋਂ ਤਕਰੀਬਨ ਇੱਕ ਹਫ਼ਤੇ ਬਾਅਦ ਆਪਣੀ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਦਾ ਅਟੈਕ ਸ਼ੁਰੂ ਹੋ ਜਾਂਦਾ ਹੈ। ਜਦੋਂ ਵੀ ਆਪਣੇ ਭਮੱਕੜ ਜਾਂ ਤਿਤਲੀਆਂ ਦਿਸਦੀਆਂ ਨੇ ਜ਼ਿਆਦਾ ਸੰਖਿਆ ਦੇ ਵਿੱਚ, ਤਾਂ ਉਸ ਤੋਂ ਤਕਰੀਬਨ ਆਪਾਂ ਪੰਜ ਛੇ ਦਿਨ ਬਾਅਦ ਆਪਾਂ ਸਪਰੇਅ ਕਰ ਦੇਣੀ ਚਾਹੀਦੀ ਹੈ। ਜਿਹੜਾ ਪਹਿਲਾ ਅਟੈਕ ਹੁੰਦਾ, ਉਦੋਂ ਹੀ ਜਿਹੜੇ ਭਮੱਕੜ ਬਹੁਤ ਘੱਟ ਮਾਤਰਾ ਵਿੱਚ ਦਿਸਦੇ ਨੇ ਤੇ ਉਹ ਇੱਕ ਨੋਰਮਲ ਅਟੈਕ ਹੁੰਦਾ, ਉੱਥੇ ਤਾਂ ਆਪਾਂ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਗੀ, ਕੋਈ ਕਿਸੇ ਵੀ ਤਰ੍ਹਾਂ ਦਾ ਦਾਣੇਦਾਰ ਜ਼ਹਿਰ ਪਾਉਣ ਦੀ ਜ਼ਰੂਰਤ ਨਹੀਂ। ਬਾਕੀ ਇਸ ਦੀ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਹਾਂ। ਤੇ ਜਦੋਂ ਵੀ ਆਪਣੇ ਭਮੱਕੜ ਦਿਸਦੇ ਨੇ, ਤਿਤਲੀਆਂ ਦਿਸਦੀਆਂ, ਤੇ ਆਪਾਂ ਨੂੰ ਪੰਜ ਤੋਂ ਛੇ ਦਿਨਾਂ ਬਾਅਦ ਸਪਰੇਅ ਜ਼ਰੂਰ ਕਰ ਦੇਣੀ ਚਾਹੀਦੀ ਹੈ। ਤੇ ਆਪਾਂ ਆਪਣੇ ਖੇਤਾਂ ਦੇ ਵਿੱਚ ਕਿਹੜੇ ਟੈਕਨੀਕਲ ਵਰਤਣੇ ਚਾਹੀਦੇ ਨੇ, ਕਿਹੜੀਆਂ ਆਪਾਂ ਨੂੰ ਸਪਰੇਹਾਂ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਇਹਨਾਂ ਦੇ ਵਿੱਚੋਂ ਕੁਝ ਸਪਰੇਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਸਸਤੀਆਂ ਪੈਂਦੀਆਂ ਨੇ, ਪਰ ਉਹਨਾਂ ਦਾ ਅਸਰ ਵੀ ਆਪਾਂ ਨੂੰ ਬਹੁਤ ਘੱਟ ਸਮੇਂ ਤੱਕ ਰਹਿੰਦਾ ਤੇ ਉਲਟਾ ਜਿਹੜਾ ਉਹਦਾ ਨੁਕਸਾਨ ਆਪਾਂ ਨੂੰ ਜ਼ਿਆਦਾ ਹੁੰਦਾ, ਕਿਉਂਕਿ ਉਹਨਾਂ ਦਾ ਘੱਟ ਸਮੇਂ ਅਸਰ ਹੋਣ ਕਰਕੇ ਉਹ ਦੁਬਾਰਾ ਅਟੈਕ ਆ ਸਕਦਾ ਆਪਣੇ ਬਿਮਾਰੀਆਂ ਦਾ। ਤੇ ਦੂਜਾ, ਜੇਕਰ ਆਪਾਂ ਸਪਰੇਹਾਂ ਕਰਦੇ ਹਾਂ ਤਾਂ ਉਹਨਾਂ ਦੇ ਨਾਲ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਹੋਰ ਬਿਮਾਰੀਆਂ ਦਾ ਹਮਲਾ ਦੇਖਣ ਨੂੰ ਸ਼ੁਰੂ ਕਰ ਹੋ ਜਾਂਦਾ। ਇਸ ਲਈ ਆਪਾਂ ਉਹਨਾਂ ਦਵਾਈਆਂ ਦੇ ਵਿੱਚ ਆਪਾਂ ਜ਼ਿਕਰ ਕਰਦੇ ਹਾਂ ਵੀ ਜਿਹੜੀਆਂ ਆਪਾਂ ਨੂੰ ਟੈਕਨੀਕਲ, ਜਿਹੜੇ ਆਪਾਂ ਨੂੰ ਦਵਾਈਆਂ ਆਪਣੇ ਖੇਤਾਂ ਦੇ ਵਿੱਚ ਨਹੀਂ ਵਰਤਣੀਆਂ ਚਾਹੀਦੀਆਂ। ਆਪਾਂ ਕੁਝ ਕਿਸਾਨ ਵੀਰ ਆਪਾਂ ਸਸਤਾ ਦੇਖ ਕੇ ਉਹ ਦਵਾਈਆਂ ਵਰਤ ਲੈਂਦੇ ਹਾਂ, ਬਾਕੀ ਉਹਨਾਂ ਦਾ ਆਪਾਂ ਨੂੰ ਉਲਟਾ ਨੁਕਸਾਨ ਹੁੰਦਾ। ਤੇ ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਾਂ ਤੁਹਾਡੇ ਨਾਲ ਪੰਜ ਤੋਂ ਸੱਤ ਟੈਕਨੀਕਲ ਜਿਹੜੇ ਕਿ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਨੇ, ਸਿਸਟੈਮਿਕ ਪਲੱਸ ਟਰਾਂਸਲੈਮੀਨਰ ਕੰਮ ਕਰਦੇ ਨੇ, ਇਸ ਦੀ ਆਪਾਂ ਵੀਡੀਓ ਪਹਿਲਾਂ ਪਾ ਚੁੱਕੇ ਹਾਂ ਕਿ ਵੀ ਜਿਹੜੇ ਆਪਣੇ ਕੰਟੈਕਟ ਤੇ ਸਿਸਟੈਮਿਕ ਤੇ ਟਰਾਂਸਲੈਮੀਨਰ ਜਿਹੜੇ ਇਹ ਟੈਕਨੀਕਲ ਜਿਹੜੇ ਵਿੱਚ ਆਪਾਂ ਲਿਖਿਆ ਹੁੰਦਾ, ਇਹਨਾਂ ਦਾ ਕੀ ਮਤਲਬ ਹੁੰਦਾ ਹੈ, ਆਪਣੀ ਤੁਸੀਂ ਵੀਡੀਓ ਦੇਖ ਸਕਦੇ ਹੋ। ਤੇ ਅੱਜ ਦੀ ਆਪਾਂ ਪਹਿਲੀ ਆਪਾਂ ਮੈਡੀਸਨ ਆਪਾਂ ਸਪਰੇਅ ਦੀ ਗੱਲ ਕਰੀਏ, ਇਹ ਆਪਣੀ ਹੈਗੀ ਜੀ ਕਾਰਟੇਪ ਹਾਈਡਰੋਕਲੋਰਾਈਡ ਪਝੱਤਰ ਪਰਸੈਂਟ ਐਸ ਜੀ। ਇਹ ਦੋ ਕਿਸਮਾਂ ਦੇ ਵਿੱਚ ਆਉਂਦੀ ਹੈ।
ਪਹਿਲਾਂ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਇਹ ਇੱਕ ਧਾਨੁਕਾ ਕੰਪਨੀ ਦੀ ਆਪਣੀ ਕੀਟਨਾਸ਼ਕ ਹੈ, ਜਿਹਦਾ ਕਿ ਬਹੁਤ ਵਧੀਆ ਰਿਜ਼ਲਟ ਹੈ। ਇਹ ਆਪਣੇ ਜਿਹੜੇ ਫਸਲਾਂ ਦੇ ਵਿੱਚ ਆਉਣ ਵਾਲੇ ਐਗ, ਯਾਨੀ ਕਿ ਜੋ ਵੀ ਆਪਣੇ ਪਤੰਗੇ ਨੇ ਆਂਡੇ ਦਿੱਤੇ, ਉਸ ਨੂੰ ਮਾਰਦਾ, ਨਸ਼ਟ ਕਰਦਾ, ਲਾਰਵੇ ਨੂੰ ਤੇ ਅਡਲਟ ਨੂੰ, ਇਹ ਤਿੰਨਾਂ ਨੂੰ ਆਪਣੀ ਚੰਗੀ ਤਰ੍ਹਾਂ ਇਹ ਰੋਕਥਾਮ ਕਰਦਾ। ਤੇ ਇਹਦਾ ਜਿਹੜਾ ਬਹੁਤ ਵਧੀਆ ਰਿਜ਼ਲਟ, ਯਾਨੀ ਕਿ ਆਪਾਂ ਮੰਨ ਕੇ ਚੱਲੀਏ ਵੀਹ ਤੋਂ ਪੱਚੀ ਦਿਨ ਤੱਕ ਇਸ ਦਾ ਰਿਜ਼ਲਟ ਰਹਿੰਦਾ। ਤੇ ਇਹਦੀ ਇੱਕ ਜਿਹੜੀ ਖਾਸ ਗੱਲ ਹੈ ਕਿ ਇਹ ਜਿਹੜੇ ਮੋਟਾਰ ਦਵਾਈ ਹੈ ਕਾਰਟੇਪ ਹਾਈਡਰੋਕਲੋਰਾਈਡ, ਇਹ ਮੋਟਾਰ ਦੇ ਨਾਮ ਤੇ ਆਉਂਦੀ ਹੈ ਧਾਨੁਕਾ ਕੰਪਨੀ ਦੀ ਪਝੱਤਰ ਪਰਸੈਂਟ ਐਸ ਜੀ 'ਚ। ਜਿਹੜਾ ਇਹਦਾ ਕੰਮ ਕਰਨ ਦਾ ਤਰੀਕਾ ਹੈ, ਕਿਉਂਕਿ ਇਹ ਆਪਾਂ ਨੂੰ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਆਪਾਂ ਇਸ ਬਾਰੇ ਨਹੀਂ ਜਾਣਦੇ ਤਾਂ ਇਹ ਆਪਾਂ ਫਿਰ ਆਪਾਂ ਨੂੰ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਗਾ, ਆਪਾਂ ਪੈਸੇ ਵੀ ਬਰਬਾਦ ਕਰ ਲੈਂਦੇ ਅਤੇ ਆਪਣੀ ਫਸਲ 'ਤੇ ਜਿਹੜਾ ਆਪਣਾ ਫਸਲ 'ਤੇ ਕੋਈ ਆਪਾਂ ਨੂੰ ਇਹ ਦੇਖਣ ਨੂੰ ਕੋਈ ਵਧੀਆ ਰਿਜ਼ਲਟ ਵੀ ਨਹੀਂ ਮਿਲਦਾ। ਜਿਹੜੀ ਇਹ ਦਵਾਈਆਂ ਕੰਮ ਕਰਨ ਦਾ ਤਰੀਕਾ ਜੀ, ਸਿਸਟੈਮਿਕ 'ਤੇ ਵੀ ਕੰਮ ਕਰਦੀ, ਕੰਟੈਕਟ 'ਤੇ ਵੀ ਕੰਮ ਕਰਦੀ, ਟਰਾਂਸਲੈਮੀਨਰ ਵੀ ਕੰਮ ਕਰਦੀ ਹੈ। ਬਾਕੀ ਇਹ ਤੁਹਾਨੂੰ ਦੱਸਣਾ, ਇਸ 'ਤੇ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਹਾਂ ਜੀ, ਤੁਸੀਂ ਪਹਿਲੀ ਵੀਡੀਓ ਦੇਖ ਸਕਦੇ ਹੋ। ਤੇ ਇਹ ਆਪਾਂ ਕਿਸੇ ਵੀ ਤਰ੍ਹਾਂ ਦੀ ਉੱਲੀਨਾਸ਼ਕ ਦੇ ਨਾਲ ਆਪਾਂ ਵਰਤ ਸਕਦੇ ਹਾਂ ਇਸ ਨੂੰ। ਜਿਹੜੀ ਇਸ ਦੀ ਡੋਜ਼ ਹੈ ਆਪਣੀ ਇੱਕ ਸੌ ਸੱਤਰ ਗ੍ਰਾਮ ਆਪਾਂ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆਪਾਂ ਵਰਤ ਸਕਦੇ ਹਾਂ। ਇਹ ਆਪਣੀ ਕਾਰਟੇਪ ਆਉਂਦੀ, ਇਹ ਮੋਰਟਾਰ ਕੰਪਨੀ ਦੀ ਆਉਂਦੀ, ਧਾਨੁਕਾ ਕੰਪਨੀ ਦੀ ਮੋਟਾਰ ਦੇ ਨਾਂ ਤੇ ਆਉਂਦੀ ਹੈ। ਕਾਰਟੇਪ ਹਾਈਡਰੋਕਲੋਰਾਈਡ ਪਝੱਤਰ ਪਰਸੈਂਟ ਐਸ ਜੀ ਦੇ ਵਿੱਚ ਆਉਂਦੀ ਹੈ। ਤੇ ਇਸ ਦੇ ਨਾਲ ਇੱਕ ਆਪਣੀ ਆਉਂਦੀ ਹੈ ਕਾਰਟੇਪ ਹਾਈਡਰੋਕਲੋਰਾਈਡ ਸੇਮ ਟੈਕਨੀਕ ਵਾਲੇ, ਇਹ ਆਉਂਦਾ ਪੰਜਾਹ ਪਰਸੈਂਟ ਐਸ ਪੀ ਦੇ ਵਿੱਚ। ਇਹ ਆਪਣੀ ਧਾਨੁਕਾ ਕੰਪਨੀ ਦੀ ਆਉਂਦੀ ਹੈ। ਇਹ ਕੈਲਡਨ ਨਾਮ ਤੇ ਦਵਾਈ ਆਉਂਦੀ ਹੈ, ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਆਪਾਂ ਟੈਕਨੀਕ ਵਾਲੇ ਦੇਖ ਸਕਦੇ ਹਾਂ। ਕਾਰਟੇਪ ਹਾਈਡਰੋਕਲੋਰਾਈਡ, ਇੱਕ ਕਾਰਟੇਪ ਹਾਈਡਰੋਕਲੋਰਾਈਡ ਪੰਜਾਹ ਐਸ ਪੀ ਆਉਂਦਾ, ਪੰਜਾਹ ਪਰਸੈਂਟ ਐਸ ਪੀ, ਜਿਹੜੀ ਆਪਣੀ ਸੁਮੀਤਾਜ ਦੇ ਨਾਮ ਤੇ ਆਉਂਦੀ, ਉਹ ਆਪਾਂ ਨਹੀਂ ਵਰਤਣੀ, ਕਿਉਂਕਿ ਉਹ ਜਿਹੜਾ ਆਪਣਾ ਟੈਕਨੀਕਲ ਇਕੱਲਾ ਕੰਟੈਕਟ ਬੇਸ ਤੇ ਕੰਮ ਕਰਦਾ, ਜਿਹਦਾ ਆਪਾਂ ਨੂੰ ਕੋਈ ਬਹੁਤਾ ਫਾਇਦਾ ਨਹੀਂਗਾ। ਕਿਉਂਕਿ ਜੇਕਰ ਆਪਾਂ ਵਰਤਾਂਗੇ ਤਾਂ ਜੇ ਕੁਝ ਦਿਨਾਂ ਬਾਅਦ ਬਾਰਿਸ਼ ਜਾਂ ਦੋ ਕੁਝ ਘੰਟੇ ਬਾਅਦ ਬਾਰਿਸ਼ ਪੈ ਜਾਂਦੀ ਤਾਂ ਉਸ ਦਾ ਕੋਈ ਅਸਰ ਨਹੀਂ ਰਹਿੰਦਾ। ਨਾਲੇ ਉਹ ਜਿਹੜੀ ਸਿੱਧੀ ਕੰਟੈਕਟ ਤੇ ਕੰਮ ਕਰਦੀ ਹੈ, ਉਸ ਦਾ ਆਪਾਂ ਨੂੰ ਕੋਈ ਬਹੁਤਾ ਲੰਮਾ ਦਿਨਾਂ ਤੱਕ ਅਸਰ ਨਹੀਂ ਰਹਿ ਰਹਿੰਦਾ। ਇਸ ਕਰਕੇ ਆਪਾਂ ਉਹ ਨਹੀਂ ਵਰਤਣੀ। ਉਸ ਵਾਸਤੇ ਆਪਾਂ ਕਾਰਟੇਪ ਹਾਈਡਰੋਕਲੋਰਾਈਡ ਪੰਜਾਹ ਪਰਸੈਂਟ ਐਸ ਪੀ, ਜਿਹੜੀ ਕਿ ਕੈਲਡਨ ਕੰਪਨੀ, ਧਾਨੁਕਾ ਕੰਪਨੀ ਦੀ ਆਉਂਦੀ ਹੈ ਕੈਲਡਨ ਨਾਮ ਤੇ। ਇਹ ਆਪਣੀ ਜਿਹੜੇ ਕੰਮ ਕਰਨ ਦਾ ਤਰੀਕਾ ਇਹਦਾ ਸਿਸਟੈਮਿਕ ਪਲੱਸ ਕੰਟੈਕਟ ਤੇ, ਕਿਉਂਕਿ ਜੇ ਆਪਣੇ ਖੇਤਾਂ ਦੇ ਵਿੱਚ ਅਟੈਕ ਹੋ ਚੁੱਕਿਆ ਕਾਫੀ ਮਾਤਰਾ ਦੇ ਵਿੱਚ, ਉਸ 'ਤੇ ਵੀ ਕੰਮ ਕਰਦੀ, ਤੇ ਸਿਸਟੈਮਿਕ ਵੀ ਆਪਣੇ ਬੂਟਿਆਂ ਦੇ ਵਿੱਚ ਸਮਾ ਕੇ ਆਪਣੇ ਝੋਨੇ ਦੇ ਬੂਟੇ ਦੇ ਵਿੱਚ ਅੰਦਰ ਜਾ ਕੇ ਆਪਣੇ ਕੰਮ ਕਰਦੀ ਹੈ। ਤੇ ਜਿਹੜੀ ਇਹਦੀ ਆਪਾਂ ਮਾਤਰਾ ਲੈਣੀ ਹੈ ਚਾਰ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ, ਇਸ ਨੂੰ ਵੀ ਆਪਾਂ ਉੱਲੀ ਨਾਸ਼ਕ ਦੇ ਨਾਲ ਆਪਾਂ ਮਿਕਸ ਕਰਕੇ ਇਹਨੂੰ ਸਪਰੇਅ ਕਰ ਸਕਦੇ ਹਾਂ। ਇਸ ਦਾ ਵੀ ਬਹੁਤ ਵਧੀਆ ਰਿਜ਼ਲਟ ਹੈ। ਬਾਕੀ ਆਪਾਂ ਲੈਣੀ ਸਿਸਟੈਮਿਕ ਪਲੱਸ ਤੇ ਸਿਸਟੈਮਿਕ, ਸਿਸਟੈਮਿਕ ਤੇ ਆਪਾਂ ਕੰਟੈਕਟ ਬੇਸ ਤੇ ਆਪਾਂ ਜਿਹੜੇ ਕੰਮ ਕਰਦੀ ਉਹ ਸਪਰੇਹਾਂ ਕਰਨੀਆਂ ਨੇ, ਨਾ ਕਿ ਆਪਾਂ ਕੰਟੈਕਟ ਬੇਸ ਤੇ। ਇਸ ਤੋਂ ਅਗਲਾ ਟੈਕਨੀਕਲ ਆਉਂਦਾ ਕਿ ਜਿਹੜਾ ਆਪਣੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਮਸ਼ਹੂਰ ਹੈ, ਇਹ ਆਪਣਾ ਹੈਗਾ ਜੀ ਫੇਮ।
ਇਹਦੇ ਵਿੱਚ ਫਲੂਬੈਂਡਾਮਾਈਡ ਉਨਤਾਲੀ ਪੁਆਇੰਟ ਪੈਂਤੀ ਪਰਸੈਂਟ ਇਹਦੇ ਵਿੱਚ ਆਪਣੇ ਹੁੰਦਾ ਹੈ। ਇਹਦੇ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਇਹ ਜਿਹੜੇ ਕੀੜੇ ਦੀਆਂ ਆਪਣੇ ਸੁੰਡੀਆਂ ਦੀਆਂ ਮਾਸਪੇਸ਼ੀਆਂ ਨੇ ਜਾਂ ਰਿਸਪੈ ਮਾਸਪੇਸ਼ੀਆਂ ਤੇ ਰਿਸਪੈਕਟਰਾਂ 'ਤੇ ਕੰਮ ਕਰਦੀ ਹੈ। ਇਸ ਨਾਲ ਜਿਹੜੀ ਆਪਣੀ ਸੁੰਡੀਆਂ ਦੀ ਖੁਰਾਕ ਤੁਰੰਤ ਬੰਦ ਹੋ ਜਾਂਦੀ ਹੈ। ਇਹਦਾ ਜਿਹੜਾ ਕੰਮ ਕਰਨ ਤਰੀਕਾ ਦੂਜੀਆਂ ਦਵਾਈਆਂ ਦੇ ਨਾਲੋਂ ਵੱਖਰਾ ਹੁੰਦਾ। ਇਹ ਆਪਣੇ ਸੁੰਡੀਆਂ ਦੀ ਮਾਸਪੇਸ਼ੀਆਂ 'ਤੇ ਕੰਮ ਕਰਦੀ ਹੈ। ਇਹ ਇੱਕ ਟਰਾਂਸਲੈਮੀਨਰ 'ਤੇ ਵੀ ਕੰਮ ਕਰਦੀ, ਸਿਸਟੈਮਿਕ ਵੀ ਕੰਮ ਕਰਦੀ ਹੈ। ਇਸ 'ਤੇ ਵੀ ਬਹੁਤ ਵਧੀਆ ਰਿਜ਼ਲਟ ਨੇ। ਫੇਮ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਦਾ ਬਹੁਤ ਵੀ ਵਧੀਆ ਰਿਜ਼ਲਟ ਨੇ, ਵੇਖਣ ਨੂੰ ਮਿਲਦੇ ਨੇ। ਅਤੇ ਜਿਹੜੀ ਇਹਦੀ ਆਪਾਂ ਡੋਜ਼, ਕੁਝ ਕੁ ਕਿਸਾਨ ਵੀਰ ਆਪਣੇ ਇੱਥੋਂ ਤੀਹ ਪੈਂਤੀ ਐਮ ਐਲ ਤੱਕ ਵੀ, ਚਾਲੀ ਐਮ ਐਲ ਤੱਕ ਵੀ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਡੋਜ਼ ਪਾਈ ਆਉਂਦੇ ਨੇ, ਉਹਦਾ ਕੁਝ ਵੀ ਫਾਇਦਾ ਨਹੀਂ। ਜਿਹੜੀ ਇਹਦੀ ਸਹੀ ਡੋਜ਼ ਆਪਾਂ ਜੇਕਰ ਆਪਾਂ ਝੋਨੇ ਦੇ ਵਿੱਚ ਵਰਤਣੀ ਚਾਹੁੰਦੇ ਹਾਂ ਤਾਂ ਆਪਾਂ ਵੀਹ ਐਮ ਐਲ ਤੋਂ ਲੈ ਕੇ ਪੱਚੀ ਐਮ ਐਲ ਤੱਕ ਵਰਤ ਸਕਦੇ ਹਾਂ। ਵੀਹ ਐਮ ਐਲ 'ਤੇ ਵੀ ਇਸ 'ਤੇ ਆਪਾਂ ਰਿਜ਼ਲਟ ਲਏ ਹੋਏ ਨੇ, ਵੀਹ ਐਮ ਐਲ ਦਾ ਵੀ ਬਹੁਤ ਵਧੀਆ ਰਿਜ਼ਲਟ ਨੇ। ਕੁਝ ਵੀ ਆਪਾਂ ਨੂੰ ਪੈਂਤੀ ਚਾਲੀ ਐਮ ਐਲ ਪਾਉਣ ਦੀ ਜ਼ਰੂਰਤ ਨਹੀਂ ਗੀ, ਵੀਹ ਐਮ ਐਲ ਤੋਂ ਲੈ ਕੇ ਆਪਾਂ ਪੱਚੀ ਐਮ ਐਲ ਤੱਕ ਇਸ ਦੀ ਡੋਜ਼ ਪਾ ਸਕਦੇ ਹਾਂ ਅਤੇ ਇਹਦਾ ਵੀ ਬਹੁਤ ਵਧੀਆ ਰਿਜ਼ਲਟ ਨੇ। ਇਹ ਜਿਹੜੇ ਕਿਸਾਨ ਵੀਰ ਵਰਤਦੇ ਨੇ, ਉਹ ਹਰ ਵਾਰ ਹੀ ਵਰਤਦੇ ਨੇ। ਅਤੇ ਇਹ ਵੀ ਆਪਣਾ ਇੱਕ ਚੰਗਾ ਟੈਕਨੀਕਲ ਸਿਸਟੈਮਿਕ, ਲੰਮੇ ਸਮੇਂ ਤੱਕ ਕੰਮ ਕਰਦਾ, ਬਾਰਿਸ਼ ਪੈਣ 'ਤੇ ਵੀ ਇਹਦਾ ਕੰਮ ਆਪਣੀ ਇਹ ਆਪਣੀ ਕੀਟਨਾਸ਼ਕ ਦਵਾਈ ਕਰਦੀ ਹੈ। ਅਤੇ ਇਸ ਤੋਂ ਅਗਲਾ ਟੈਕਨੀਕਲ ਆਉਂਦਾ ਜੀ ਆਪਣਾ ਟਾਟਾ ਟਕੋਮੀ, ਜਿਹੜਾ ਕਿ ਇਹਦੇ ਵਿੱਚ ਹੀ ਫੇਮ ਵਾਲਾ ਟੈਕਨੀਕਲ ਹੁੰਦਾ ਫਲੂਬੈਂਡਾਮਾਈਡ। ਜਿਹੜਾ ਫੇਮ ਦੇ ਵਿੱਚ ਹੁੰਦਾ ਉਨਤਾਲੀ ਪੁਆਇੰਟ ਪੈਂਤੀ ਪਰਸੈਂਟ ਹੁੰਦਾ ਅਤੇ ਇਹਦੇ ਵਿੱਚ ਜਿਹੜਾ ਹੁੰਦਾ ਹੈ ਆਪਣਾ ਫਲੂਬੈਂਡਾਮਾਈਡ ਵੀਹ ਪਰਸੈਂਟ ਡਬਲਯੂ ਜੀ ਦੇ ਵਿੱਚ ਹੁੰਦਾ। ਇਹ ਵੀ ਇੱਕ ਸਿਸਟੈਮਿਕ 'ਤੇ ਕੰਮ ਕਰਦੀ, ਇਸ ਦਾ ਵੀ ਬਹੁਤ ਵਧੀਆ ਰਿਜ਼ਲਟ ਹੈ। ਜੇਕਰ ਇਹਦੀ ਆਪਾਂ ਡੋਜ਼ ਦੀ ਗੱਲ ਕਰੀਏ ਤਾਂ ਇਹ ਆਪਾਂ ਪੰਜਾਹ ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਆਪਾਂ ਇਹਦੀ ਮਾਤਰਾ ਲੈਣੀ ਹੈ ਅਤੇ ਇਸ ਦਾ ਵੀ ਬਹੁਤ ਵਧੀਆ ਰਿਜ਼ਲਟ ਹੈ। ਲੰਮੇ ਦਿਨਾਂ ਤੱਕ, ਯਾਨੀ ਕਿ ਪੰਦਰਾਂ ਵੀਹ ਦਿਨ ਤੱਕ ਇਸ ਦਾ ਰਿਜ਼ਲਟ ਰਹਿ ਸਕਦਾ ਰਹਿੰਦਾ ਇਹਦਾ। ਅਤੇ ਇਹ ਵੀ ਆਪਣੇ ਜਿਵੇਂ ਫੇਮ ਕੰਮ ਕਰਦੀ, ਉਸੇ ਤਰ੍ਹਾਂ ਹੀ ਕੰਮ ਕਰਦੀ ਹੈ, ਜਿਵੇਂ ਉਹ ਆਪਣੇ ਲਿਕੁਇਡ ਫੋਮ ਦੇ ਵਿੱਚ ਆ ਜਾਂਦੀ ਹੈ, ਐਮ ਐਲ ਦੇ ਹਿਸਾਬ ਨਾਲ ਪੈਂਦੀ ਹੈ, ਅਤੇ ਇਹ ਆਪਣੇ ਜਿਹੜੇ ਪਾਊਡਰ ਫੋਮ ਦੇ ਵਿੱਚ ਆਉਂਦੀ ਹੈ, ਇਹ ਆਪਣੇ ਗ੍ਰਾਮ ਦੇ ਹਿਸਾਬ ਨਾਲ ਪੈਂਦੀ ਹੈ। ਅਤੇ ਇਹਦਾ ਵੀ ਜਿਹੜਾ ਕੰਮ ਕਰਨ ਦਾ ਤਰੀਕਾ ਆਪਣੇ ਸੇਮ ਫੇਮ ਤਰ੍ਹਾਂ, ਥੋੜ੍ਹੀ ਕਹਿੰਦੀ ਜਿਹਦੇ ਵਿੱਚ ਪਰਸੈਂਟੇਜ ਘਟਾਈ ਹੈ ਅਤੇ ਬਾਕੀ ਕੰਮ ਕਰਨ ਦਾ ਤਰੀਕਾ ਇਸ ਦਾ ਵੀ ਬਹੁਤ ਵਧੀਆ। ਇਹਦੇ ਨਾਲ ਵੀ ਆਪਾਂ ਕੋਈ ਵੀ ਉੱਲੀਨਾਸ਼ਕ ਸਪਰੇਅ ਆਪਾਂ ਇਸ ਤਰ੍ਹਾਂ ਵਰਤ ਸਕਦੇ ਹਾਂ। ਇਸ ਤੋਂ ਅਗਲੇ ਆਉਂਦੀ ਜੀ ਆਪਣੀ ਕੋਰਾਜਨ, ਜਿਹੜੀ ਐਫ ਐਮ ਸੀ ਕੰਪਨੀ ਦੀ ਆਉਂਦੀ ਹੈ। ਇਹ ਵੀ ਆਪਣੇ ਇੱਕ ਜਿਹੜਾ ਕੰਮ ਕਰਨ ਦਾ ਤਰੀਕਾ ਇਹਦਾ ਸਿਸਟੈਮਿਕ ਅਤੇ ਪਲੱਸ ਕੰਟੈਕਟ 'ਤੇ ਕੰਮ ਕਰਦੀ, ਜਿਹਦਾ ਕਿ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਨੇ। ਅਤੇ ਜਿਹੜੀ ਇਹ ਆਪਾਂ ਡੋਜ਼ ਲੈਣੀ ਹੈ ਜੀ ਕਿੱਲੇ ਦੀ, ਸੱਠ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਡੋਜ਼ ਲੈਣੀ ਹੈ। ਜਿਹੜਾ ਇਹਦੇ ਵਿੱਚ ਟੈਕਨੀਕਲ ਹੁੰਦਾ ਆਪਣਾ, ਇਹਦੇ ਵਿੱਚ ਟੈਕਨੀਕਲ ਹੁੰਦਾ ਕਲੋਰ ਐਂਟਰਾਨਿਲੀਪਰੋਲ ਅਠਾਰਾਂ ਪੁਆਇੰਟ ਪੰਜ ਪਰਸੈਂਟ ਇਹਦੇ ਵਿੱਚ ਆਪਣਾ ਟੈਕਨੀਕਲ ਹੈ। ਇਸ ਦਾ ਵੀ ਬਹੁਤ ਵਧੀਆ ਰਿਜ਼ਲਟ ਹੈ। ਕੋਰਾਜਨ ਆਪਣਾ ਐਫ ਐਮ ਸੀ ਕੰਪਨੀ ਦੀ ਆਉਂਦੀ, ਜਿਹੜੇ ਕਿਸਾਨ ਵੀ ਵਰਤਦੇ ਨੇ ਉਹਨਾਂ ਨੂੰ ਪਤਾ ਵੀ ਇਸ ਦਾ ਬਹੁਤ ਵਧੀਆ ਰਿਜ਼ਲਟ ਹੈ, ਕਿਉਂਕਿ ਵੀ ਸਿਸਟੈਮਿਕ ਪਲੱਸ ਕੰਟੈਕਟ ਦੇ ਜੇ ਆਪਣੇ ਖੇਤਾਂ ਦੇ ਵਿੱਚ ਅਟੈਕ ਆ ਚੁੱਕਿਆ ਜ਼ਿਆਦਾ ਮਾਤਰਾ ਦੇ ਵਿੱਚ, ਉਸ ਨੂੰ ਵੀ ਕੰਟਰੋਲ ਕਰਦੀ ਹੈ ਅਤੇ ਜੇਕਰ ਆਉਣ ਵਾਲਾ ਉਸ 'ਤੇ ਆਪਾਂ ਸੁਰੱਖਿਆ, ਝੋਨੇ ਨੂੰ ਸੁਰੱਖਿਆ 'ਤੇ ਵੀ ਰੱਖਦੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਛੇਤੀ ਅਟੈਕ ਨਹੀਂ ਆਉਂਦਾ। ਇਹਦੇ ਵਿੱਚ ਟੈਕਨੀਕਲ ਆਪਣਾ ਕਲੋਰ ਐਂਟਰਾਨਿਲੀਪਰੋਲ ਅਠਾਰਾਂ ਪੁਆਇੰਟ ਪੰਜ ਪਰਸੈਂਟ ਹੈ।
ਤੇ ਹੁਣ ਆਪਾਂ ਕਿਸਾਨ ਵੀਰੋ ਗੱਲ ਕਰਦੇ ਹਾਂ ਕਿ ਜਿਹੜੇ ਕਿਹੜੇ ਟੈਕਨੀਕਲ ਆਪਾਂ ਨੂੰ ਆਪਣੇ ਖੇਤਾਂ ਦੇ ਵਿੱਚ ਨਹੀਂ ਵਰਤਣੇ ਚਾਹੀਦੇ, ਜਿਹੜੇ ਕਿ ਆਪਣੇ ਸਿੰਥੈਟਿਕ ਜ਼ਹਿਰ ਨੇ, ਜਿਹੜੇ ਥੋੜ੍ਹੇ ਸਸਤੇ ਪੈਂਦੇ ਨੇ, ਬਾਕੀ ਇਹਨਾਂ ਦਾ ਕੋਈ ਆਪਾਂ ਨੂੰ ਬਹੁਤਾ ਫਾਇਦਾ ਨਹੀਂਗਾ। ਇਹ ਤੁਸੀਂ ਨੋਟ ਕਰ ਸਕਦੇ ਹੋ, ਜਿਵੇਂ ਆਪਣੇ ਡੈਲਟਾ ਮੈਥਰਿਨ, ਸਾਈਪਰਮੈਥਰਿਨ, ਬਾਈਪੈਥਰਿਨ, ਲੈਮਡਾ ਸਾਈਹੈਲੋਥਰਿਨ, ਪੈਰਾਮੈਥਰਿਨ, ਇਹ ਜਿਹੜੇ ਕੰਬੀ ਇਹ ਇਹ ਆਪਾਂ ਨੂੰ ਜੇ ਟੈਕਨੀਕਲ ਆਪਣੇ ਖੇਤਾਂ ਦੇ ਵਿੱਚ ਨਹੀਂ ਵਰਤਣੇ। ਜਿਵੇਂ ਲਾਮਡਾ ਹੋ ਗਈ, ਹੋਰ ਵੀ ਕਈ ਤਰ੍ਹਾਂ ਦੀਆਂ ਦਵਾਈਆਂ ਦੇ ਨਾਮ ਤੇ ਆਉਂਦੇ ਨੇ ਜਿਨ੍ਹਾਂ ਵਿੱਚ ਇਹ ਟੈਕਨੀਕਲ ਹੁੰਦੇ ਨੇ। ਇਹਨਾਂ ਦੇ ਵਿੱਚ ਹੁਣ ਕਈ ਕੰਬੀਨੇਸ਼ਨ ਵੀ ਆਉਣ ਲੱਗ ਪਏ। ਜਿਹੜਾ ਆਪਣਾ ਫੇਮ ਟੈਕਨੀਕਲ, ਇਹਦੇ ਨਾਲ ਜੇ ਥੋੜ੍ਹੇ ਕੁ ਮਾਤਰਾ ਵਿੱਚ ਫਲੂਬੈਂਡਾਮਾਈਡ ਹੁੰਦਾ ਤੇ ਨਾਲ ਆਪਣੇ ਸਾਈਪਰਮੈਥਰਿਨ ਹੁੰਦੀ ਏ ਆਪਣਾ ਫੇਮ ਟੈਕਨੀਕਲ, ਤੇ ਉਹਦੇ ਨਾਲ ਵਿੱਚ ਟੈਕਨੀਕਲ ਮਿਕਸ ਕਰਕੇ ਆਉਣ ਲੱਗ ਪਏ ਨੇ। ਇਹੋ ਜਿਹੀਆਂ ਆਪਾਂ ਜਿਹੜੇ ਮੈਥਰਿਨ, ਜਿਵੇਂ ਆਪਾਂ ਪਿੱਛੇ ਥਰਿਨ ਲੱਗਦਾ, ਇਹੋ ਜਿਹੇ ਆਪਾਂ ਟੈਕਨੀਕਲ ਆਪਣੇ ਖੇਤਾਂ ਦੇ ਵਿੱਚ ਨਹੀਂ ਵਰਤਣੇ। ਜੇਕਰ ਆਪਾਂ ਇਹ ਨੁਕਸਾਨ ਦੀ ਗੱਲ ਕਰੀਏ, ਇਹ ਜਿਹੜਾ ਆਪਣਾ ਜੇਕਰ ਆਪਾਂ ਖੇਤਾਂ ਦੇ ਵਿੱਚ ਵਰਤਣੇ ਆ, ਥੋੜ੍ਹੇ ਆਪਾਂ ਨੂੰ ਸਸਤੇ ਪੈਂਦੇ ਨੇ। ਇਹ ਤਕਰੀਬਨ ਹੀ ਆਪਣੇ ਜਿਹੜੇ ਕੰਟੈਕਟ ਬੇਸ ਹੁੰਦੇ ਨੇ, ਜਿੰਨਾ ਕਾ ਜ਼ਿਆਦਾ ਲੰਮੇ ਸਮੇਂ ਤੱਕ ਅਸਰ ਨਹੀਂ ਰਹਿੰਦਾ। ਤੇ ਜੇਕਰ ਆਪਾਂ ਖੇਤਾਂ ਦੇ ਵਿੱਚ ਵਰਤਦੇ ਹਾਂ ਤਾਂ ਇਹਨਾਂ ਦਾ ਆਪਾਂ ਨੂੰ ਨੁਕਸਾਨ ਹੈ ਕਿ ਜਿਹੜਾ ਆਪਣਾ ਆਉਣ ਵਾਲੇ ਦਿਨਾਂ ਦੇ ਵਿੱਚ ਤੇਲਾ ਪੈਣਾ, ਉਹ ਆਪਣੇ ਜਲਦੀ ਖੇਤਾਂ ਦੇ ਵਿੱਚ ਪਵੇਗਾ ਤੇ ਪਵੇਗਾ ਵੀ ਜ਼ਿਆਦਾ ਮਾਤਰਾ ਦੇ ਵਿੱਚ। ਫਿਰ ਉਸ ਨੂੰ ਕੰਟਰੋਲ ਕਰਨਾ ਆਪਾਂ ਨੂੰ ਫਿਰ ਦਵਾਈਆਂ ਸਪਰੇਹਾਂ ਕਰਨੀਆਂ ਪੈਣੀਆਂ ਨੇ। ਇਸ ਕਰਕੇ ਆਪਾਂ ਨੂੰ ਜਿੰਨੇ ਵੀ ਥਰਿਨ ਗਰੁੱਪ ਵਾਲੇ ਆਪਾਂ ਨੂੰ ਟੈਕਨੀਕਲ ਨੇ, ਆਪਣੇ ਖੇਤਾਂ ਦੇ ਵਿੱਚ ਨਹੀਂ ਵਰਤਣੇ। ਤੇ ਕਿਉਂਕਿ ਇਹਦੇ ਕਰਨ ਦੇ ਨਾਲ ਆਪਣੇ ਜਿਵੇਂ ਮੰਨ ਕੇ ਚੱਲਦੇ ਕਿ ਇਹ ਆਪਣੇ ਇੱਕ ਤੇਲੇ ਦੇ ਆਉਣ ਦੇ ਟੌਨਿਕ ਦਾ ਕੰਮ ਕਰਦਾ ਹੈ, ਯਾਨੀ ਕਿ ਤੇਲੇ ਤੇਲੇ ਨੂੰ ਜਿਵੇਂ ਆਪਾਂ ਹੌਪਰ ਨੂੰ ਸੱਦਾ ਦਿੰਦਾ ਜੇਕਰ ਆਪਾਂ ਇਹ ਸਪਰੇਹਾਂ ਕਰਦੇ ਹਾਂ। ਇਸੇ ਤਰ੍ਹਾਂ ਆਪਾਂ ਥਰਿਨ ਗਰੁੱਪ ਕਿਸੇ ਵੀ ਤਰ੍ਹਾਂ ਦੇ, ਜਿਵੇਂ ਲੈਮਡਾ ਸਾਈ ਹੈਲੋਥਰਿਨ ਜਾਂ ਪੈਰਾਮੈਥਰਿਨ ਜਾਂ ਆਪਾਂ ਡੈਲਟਾ ਮੈਥਰਿਨ, ਇਹੋ ਜਿਹੀਆਂ ਸਪਰੇਹਾਂ ਆਪਾਂ ਖੇਤਾਂ ਵਿੱਚ ਨਹੀਂ ਕਰਨੀਆਂ। ਇਹਨਾਂ ਦਾ ਆਪਾਂ ਨੂੰ ਨੁਕਸਾਨ ਹੈ, ਕੋਈ ਵੀ ਇਹਨਾਂ ਨੂੰ ਫਾਇਦਾ ਨਹੀਂ, ਨਾ ਆਪਣੇ ਕੁਝ ਜ਼ਿਆਦਾ ਲੰਮਾ ਸਮਾਂ ਤੱਕ ਅਸਰ ਰੱਖਦੀਆਂ ਨੇ, ਕਿਉਂਕਿ ਸਾਰੀਆਂ ਕੰਟੈਕਟ ਬੇਸ ਹੁੰਦੀਆਂ ਨੇ। ਜੇਕਰ ਆਪਾਂ ਇਹ ਸਪਰੇਹਾਂ ਕਰਦੇ ਹਾਂ, ਇਹਦੇ ਨਾਲ ਜਿਹੜਾ ਤੇਲਾ ਵੀ ਜਲਦੀ ਆਉਂਦਾ ਤੇ ਤੇਲੇ ਦੀ ਜਿਹੜੀ ਸੰਖਿਆ ਬਹੁਤ ਜਲਦੀ ਬਹੁਤ ਜਲਦੀ ਜਿਹੜੇ ਉਹਨਾਂ ਦੇ ਬੱਚੇ, ਯਾਨੀ ਕਿ ਐਗ ਦੇਣ ਦੀ ਸ਼ਮਤਾ ਬਹੁਤ ਜਲਦੀ ਵੱਧਦੀ, ਜਿਹਦੇ ਨਾਲ ਆਪਣਾ ਆਪਣੀ ਫਸਲ ਦਾ ਜ਼ਿਆਦਾ ਨੁਕਸਾਨ ਹੁੰਦਾ। ਉਲਟਾ ਆਪਣਾ ਜੇਕਰ ਆਪਾਂ ਇੱਕ ਬਿਮਾਰੀ ਰੋਕਦੇ ਤਾਂ ਦੂਜੀਆਂ ਬਿਮਾਰੀਆਂ ਨੂੰ ਸੱਦਾ ਇਹ ਦਵਾਈ ਦਿੰਦੀਆਂ ਨੇ ਜੀ। ਇਸ ਕਰਕੇ ਆਪਾਂ ਜਿਹੜੇ ਸਿੰਥੈਟਿਕ ਜ਼ਹਿਰ ਆਪਣੇ ਖੇਤਾਂ ਦੇ ਵਿੱਚ ਨਹੀਂ ਵਰਤਣੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।